ਉਹਨੂੰ ਖੋਲ੍ਹਣ ਵਾਸਤੇ ਚਾਬੀ ਚਾਹੀਦੀ ਹੈ, ਕੁੰਜੀ ਚਾਹੀਦੀ ਹੈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਦੋਂ ਰਚਨਾ ਹੋਈ ਹੈ, ਸੰਪਾਦਨਾ ਹੋਈ ਹੈ, ਬਾਣੀ ਲਿਖਾਈ ਹੈ, ਸਾਰੀ ਬਾਣੀ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਨੇ ਲਿਖੀ ਹੈ। ਪਰ ਉਹਨਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਦਰਜ ਨਹੀਂ ਕੀਤਾ। ਸਤਿਗੁਰੂ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ ਜਿੰਦਰਾ, ਤੇ ਜਿੰਦਰੇ ਨੂੰ ਖੋਲ੍ਹਣ ਵਾਸਤੇ ਚਾਹੀਦੀ ਹੈ ਚਾਬੀ। ਕਹਿੰਦੇ ਭਾਈ ਗੁਰਦਾਸ ਦੀਆਂ ਬਾਰਾਂ, ਭਾਈ ਗੁਰਦਾਸ ਦੀਆਂ ਪੌੜੀਆਂ ਚਾਬੀ ਦਾ ਕੰਮ ਕਰਨਗੀਆਂ। ਤੇ ਉਹਨਾਂ ਨੇ ਬੜਾ ਪਿਆਰਾ ਕਵਿਤ ਲਿਖਿਆ, ਕਹਿੰਦੇ ਜੈਸੇ ਏਕ ਚੀਟੀ ਪਾਛੈ ਕੋਟ ਚੀਟੀ ਚਲੀ ਜਾਤ, ਇੱਕ ਚੀਟੀ ਟਕ ਡਗ ਪਗ ਮਗ ਸਾਵਧਾਨ ਹੈ। ਆਪਾਂ ਸਾਰੇ ਦੇਖਦੇ ਹਾਂ ਜਿਹੜੀਆਂ ਕੀੜੀਆਂ ਹੁੰਦੀਆਂ, ਕਦੇ ਨਾ ਕੋਈ ਮਿੱਠੀ ਚੀਜ਼ ਪਈ ਹੋਵੇ, ਉਹ ਕੀੜੀਆਂ ਲੈਣ ਬਣਾ ਲੈਂਦੀਆਂ, ਉਹਨਾਂ ਦੀ ਆਗੂ ਇੱਕ ਹੁੰਦੀ ਹੈ, ਉਹਦੇ ਪਿੱਛੇ ਸੈਂਕੜਿਆਂ ਹਜ਼ਾਰਾਂ ਦੀ ਤਾਦਾਦ ਵਿੱਚ ਕੀੜੀਆਂ ਦੀ ਲੈਣ ਬਣ ਜਾਂਦੀ ਹੈ। ਭਾਈ ਸਾਹਿਬ ਦੀਆਂ ਉਦਾਹਰਨਾਂ ਦੇਖੋ ਕਿੰਨੀਆਂ ਕਮਾਲ ਦੀਆਂ। ਕਹਿੰਦੇ ਇੱਕ ਆਗੂ ਹੁੰਦੀ ਏ, ਉਹਦੇ ਪਿੱਛੇ ਪਤਾ ਨਹੀਂ ਕਿੰਨੀਆਂ ਲੈਣ ਬਣਾ ਕੇ ਚੱਲਦੀ ਹੈ। ਜੈਸੇ ਏਕ ਚੀਟੀ ਪਾਛੈ ਕੋਟ ਚੀਟੀ ਚਲੀ ਜਾਤ, ਇੱਕ ਚੀਟੀ ਟਕ ਡਗ ਪਗ ਮਗ ਸਾਵਧਾਨ ਹੈ। ਜੈਸੇ ਕੂੰਜ ਭਾਂਤ ਭਲੀ ਭਾਂਤ ਸਾਤ, ਸਹਿਤ ਮੈਂ ਊਟਤ ਆਕਾਸ਼ ਚਾਰੀ ਆਗੈ ਆਗਵਾਨ ਹੈ। ਕਹਿੰਦੇ ਜਦੋਂ ਕੂੰਜ ਉੱਡਦੀ ਹੈ ਨਾ, ਉਹਨਾਂ ਕੂੰਜਾਂ ਦੀ ਆਗੂ ਇੱਕ ਹੁੰਦੀ ਹੈ, ਉਹਦੇ ਪਿੱਛੇ ਡਾਰਾਂ ਦੀਆਂ ਡਾਰਾਂ ਕੂੰਜਾਂ ਜਾਂਦੀਆਂ ਨੇ। ਤੀਜੀ ਉਦਾਹਰਣ ਮਿਰਗਾਂ ਦੀ ਦਿੱਤੀ ਹੈ, ਹਿਰਨਾਂ ਦੀ। ਜੈਸੇ ਮਿਰਗ ਮਾਲ ਚਾਲ ਚਲਤ ਟਲਤ ਨਾਹੀ, ਜਤਰ ਤਤਰ ਅਗਰ ਭਾਗੀ ਰਮਤ ਤਤ ਧਿਆਨ ਹੈ। ਕਹਿੰਦੇ ਮਿਰਗ ਇੱਕ ਨੂੰ ਆਗੂ ਮੰਨ ਲੈਂਦੇ ਨੇ, ਡਾਰਾਂ ਦੀਆਂ ਡਾਰਾਂ ਹਿਰਨਾਂ ਦੀਆਂ ਹੁੰਦੀਆਂ ਨੇ, ਪਰ ਉਹਨਾਂ ਦਾ ਆਗੂ ਇੱਕ ਹੁੰਦਾ ਹੈ। ਟਪੂਸੀਆਂ ਮਾਰਦੇ ਨੇ, ਪਲਟੀਆਂ ਮਾਰਦੇ ਨੇ, ਪਰ ਆਪਣੇ ਆਗੂ ਤੋਂ ਅੱਗੇ ਨਹੀਂ ਜਾਂਦੇ। ਇਸੀ ਤਿੰਨ ਉਦਾਹਰਨਾਂ ਦੇਣ ਤੋਂ ਬਾਅਦ ਸ਼੍ਰੀਮਾਨ ਭਾਈ ਗੁਰਦਾਸ ਕਹਿੰਦੇ ਚੀਟੀ ਖੱਗ ਮਿਰਗ ਸਨਮੁਖ ਪਾਛੈ ਲਾਗੇ ਜਾਏ। ਕਹਿੰਦੇ ਕੀੜੀ, ਕੂੰਜ ਤੇ ਮਿਰਗ ਆਪਣੇ ਆਗੂ ਦੇ ਪਿੱਛੇ ਜਾਂਦੇ ਨੇ, ਪਰ ਕਹਿੰਦੇ ਜਿਹੜਾ ਬੰਦਾ ਇਹਦੀ ਬਦਕਿਸਮਤੀ ਹੈ, ਪ੍ਰਾਣੀ ਗੁਰਪੰਥ ਛਾੜ ਚਲਤ ਅਗਿਆਨ ਹੈ। ਕਹਿੰਦੇ ਬੰਦਾ ਹੀ ਹੈ ਜਿਹੜਾ ਆਪਣੇ ਗੁਰੂ ਦਾ ਰਸਤਾ, ਆਪਣੇ ਆਗੂ ਗੁਰੂ ਨੂੰ ਛੱਡ ਕੇ ਰਸਤਿਓਂ ਕੁਰਸਤੇ ਹੋ ਜਾਂਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਰਸਤਾ ਛੱਡ ਕੇ ਕੁਰਸਤੇ ਹੋ ਜਾਂਦਾ, ਆਪਣੇ ਗੁਰੂ ਨੂੰ ਆਗੂ ਨਹੀਂ ਮੰਨਦਾ। ਤੇ ਪਿਆਰੇ, ਅਸੀਂ ਆਗੂ ਕਿਹਨਾਂ ਨੂੰ ਬਣਾ ਲੈਂਦੇ ਆ? ਮੈਂ ਇੱਕ ਹੋਰ ਬੇਨਤੀ ਭਾਈ ਗੁਰਦਾਸ ਸਾਹਿਬ ਜੀ ਦੀ ਕਰਨੀ ਹੈ।
ਉਹ ਕਹਿੰਦੇ ਨੇ, ਕਾਉ ਕਪੂਰ ਨਾ ਚਖਈ ਦੁਰਗੰਧ ਵਸਾਵੈ, ਹਾਥੀ ਨੀਰ ਨਵਾਲੀਐ ਸ਼ਰਸ਼ਾਰ ਉਡਾਵੈ, ਤੁਮਾ ਅੰਮ੍ਰਿਤ ਸਿੰਜੀਐ ਕੁੜਤਣ ਨਾ ਜਾਵੈ, ਸਿਮਲ ਰੁੱਖ ਸਰੇਵੀਐ ਫਲ ਹੱਥ ਨਾ ਆਵੈ। ਕਹਿੰਦੇ ਅੰਨਾ ਆਗੂ ਜੇ ਥੀਐ ਸਭ ਸਾਥ ਮੁਹਾਵੈ। ਕਹਿੰਦੇ ਜਿਹੜੀ ਪਲਟਨ ਦਾ ਆਗੂ ਅੰਨਾ ਹੋਵੇ ਨਾ, ਉਹ ਆਪ ਵੀ ਡੁੱਬਦਾ ਤੇ ਆਪਣੇ ਸਾਥ ਨੂੰ ਵੀ ਡੋਬ ਦਿੰਦਾ। ਭਾਵ ਕਿ ਜਦੋਂ ਅਸੀਂ ਜਿਹੜੇ ਆਪ ਗਲਤ ਰਸਤਿਆਂ ਤੇ ਜਾਣ ਵਾਲੇ ਆਗੂਆਂ ਨੂੰ ਆਪਣੇ ਗੁਰੂ ਮੰਨ ਲਵਾਂਗੇ, ਫਿਰ ਉਹ ਆਪ ਵੀ ਡੁੱਬਦੇ ਨੇ, ਸਾਨੂੰ ਵੀ ਡੋਬ ਦਿੰਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਸਾਨੂੰ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲਾ ਕੇ ਗਏ ਨੇ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਸ ਪਾਵਨ ਬਾਣੀ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ। ਕੱਲ੍ਹ ਦਾ ਜਿਹੜਾ ਦਿਨ ਹੈ, ਉਸ ਮਹਾਨ ਰਹਿਬਰੀ ਪੁਰਖ ਮਹਾਰਾਜ ਰਵਿਦਾਸ ਜੀ ਮਹਾਰਾਜ ਪੈਂਤੀ ਮਹਾਂਪੁਰਖਾਂ ਦੇ ਉਹ ਪਾਵਨ ਪਵਿੱਤਰ ਬੋਲ ਨੇ, ਜਿਹੜੇ ਦਰਗਾਹੀ ਬੋਲ ਨੇ, ਜਿਹੜੇ ਬੋਲ ਸਾਡੇ ਜੀਵਨ ਨੂੰ ਸੇਧ ਦਿੰਦੇ ਨੇ। ਪ੍ਰਾਣੀ ਗੁਰ ਪੰਥ ਛਾੜ, ਪੰਥ ਦਾ ਮਤਲਬ ਹੈ ਰਸਤਾ। ਕਹਿੰਦੇ ਐ ਪ੍ਰਾਣੀ, ਤੂੰ ਆਪਣੇ ਗੁਰੂ ਦਾ ਰਸਤਾ ਛੱਡ ਕੇ ਕਿੱਧਰ ਤੁਰਿਆ ਫਿਰਦਾ ਹੈ? ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਾਰੂ ਰਾਗ ਦੇ ਵਿੱਚ ਨਾ ਇੱਕ ਬੜਾ ਪਿਆਰਾ ਬਚਨ ਕਿਹਾ। ਕਹਿੰਦੇ ਬਿਮਲ ਮਝਾਰ ਬਸਸ ਨਿਰਮਲ ਜਲ ਪਦਮ ਜਾਵਲ ਰੇ। ਕਹਿੰਦੇ ਮੈਲੇ ਪਾਣੀ ਤੇ ਸਾਫ਼ ਪਾਣੀ, ਦੋਨਾਂ ਪਾਣੀਆਂ ਦੇ ਵਿੱਚ ਕਮਲ ਦਾ ਫੁੱਲ ਰਹਿੰਦਾ ਹੈ। ਮੈਲੇ ਪਾਣੀ ਵਿੱਚ ਵੀ ਤੇ ਸਾਫ਼ ਪਾਣੀ ਵਿੱਚ ਵੀ। ਪਦਮਨ ਜਾਵਲ ਰਸ ਜਲ ਰਸ ਸੰਗਤ ਸੰਗਤ ਦੋਖ ਨਹੀਂ ਰੇ। ਕਹਿੰਦੇ ਜਿਹੜਾ ਕਮਲ ਦਾ ਫੁੱਲ ਹੈ ਉਹਨੂੰ ਕੋਈ ਫਰਕ ਨਹੀਂ ਪੈਂਦਾ, ਰਹਿੰਦਾ ਦੋਨਾਂ ਪਾਣੀਆਂ 'ਚ ਹੀ ਹੈ, ਸਾਫ਼ ਪਾਣੀ ਵਿੱਚ ਵੀ ਰਹਿੰਦਾ ਹੈ ਤੇ ਗੰਦੇ ਪਾਣੀ 'ਚ ਵੀ ਰਹਿੰਦਾ ਹੈ। ਇਹ ਉਦਾਹਰਨ ਦੇਣ ਤੋਂ ਬਾਅਦ ਸਤਿਗੁਰੂ ਨੇ ਅਗਲਾ ਵਚਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜਾ ਕਮਾਲ ਦਾ ਕੀਤਾ ਹੈ। ਦਾਦਰ ਤੂੰ ਕਬਹੂ ਨਾ ਜਾਣ ਸਰੇ। ਦਾਦਰ ਕਹਿੰਦੇ ਨੇ ਡੱਡੂ ਨੂੰ, ਕਹਿੰਦੇ ਇਹ ਡੱਡੂ, ਹੈਰਾਨੀ ਦੀ ਗੱਲ ਹੈ, ਕਮਲ ਦਾ ਫੁੱਲ ਵੀ ਉਸ ਪਾਣੀ ਵਿੱਚ ਰਹਿੰਦਾ, ਤੂੰ ਵੀ ਉਸ ਪਾਣੀ ਵਿੱਚ ਰਹਿੰਦਾ। ਕਹਿੰਦੇ ਜਿਹੜੇ ਪਾਣੀ ਵਿੱਚ ਕਮਲ ਦਾ ਫੁੱਲ ਰਹਿੰਦਾ, ਤੂੰ ਵੀ ਉਸ ਪਾਣੀ ਵਿੱਚ ਰਹਿੰਦਾ, ਤੇਰੀ ਬਦਕਿਸਮਤੀ ਹੈ। ਭਗਸ ਸਿਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਕਸ਼ਰੇ। ਕਹਿੰਦੇ ਤੂੰ ਉਸ ਪਾਣੀ ਵਿੱਚ ਰਹਿ ਕੇ ਕਾਈ ਤੇ ਜਾਲਾ ਹੀ ਖਾਨਾ, ਪਰ ਕਹਿੰਦੇ ਉਸ ਪਾਣੀ ਦੇ ਵਿੱਚ ਕਮਲ ਦਾ ਫੁੱਲ ਵੀ ਖਿੜਦਾ। ਕਹਿੰਦੇ ਤੂੰ ਪਾਣੀ ਵਿੱਚ ਜੰਮਿਆ, ਤੇਰੀ ਆਨ ਤੇਰੀ ਸ਼ਾਨ ਪਾਣੀ, ਪਰ ਕਹਿੰਦੇ ਜਿਹਦੀ ਗੱਲ ਅੱਗੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਹਿੰਦੀ ਇੱਕ ਭੌਰਾ ਹੈ ਜਿਹਦਾ ਜਨਮ ਧਰਤੀ ਤੇ ਹੋਇਆ, ਉਹਦਾ ਪਾਣੀ ਨਾਲ ਕੋਈ ਮਤਲਬ ਨਹੀਂ। ਤੇਰੇ ਪਾਣੀ ਵਿੱਚ ਖਿੜਿਆ ਕਮਲ ਦਾ ਫੁੱਲ, ਕਹਿੰਦੇ ਉਸ ਕਮਲ ਦੇ ਖਿੜੇ ਫੁੱਲ ਦਾ ਰਸ ਤੂੰ ਨਹੀਂ ਲੈਂਦਾ, ਉਹਦਾ ਰਸ ਆ ਕੇ ਭੌਰਾ ਲੈ ਜਾਂਦਾ।
ਦਾਦਰ ਤੂੰ ਕਬਹੂ ਨਾ ਜਾਣਸ ਰੇ, ਭਖਸ ਸਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਕਸ਼ ਰੇ, ਬਸ ਜਲ ਨਿਤ ਨਾ ਬਸਤ ਅਲੀ ਅਲ ਮੇਰ ਚਚਾ ਗੁਣ ਰੇ। ਕਹਿੰਦੇ ਤੇਰੇ ਨਾਲੋਂ ਤਾਂ ਫਿਰ ਉਹ ਭੌਰਾ ਹੀ ਚੰਗਾ ਹੈ, ਧਰਤੀ ਤੇ ਰਹਿਣ ਵਾਲਾ ਤੇਰੇ ਪਾਣੀ ਚੋਂ ਖਿੜੇ ਕਮਲ ਦੇ ਫੁੱਲ ਦਾ ਰਸ ਲੈ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ, ਐ ਮਨੁੱਖ ਦੇਖੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਇੱਕ ਕਮਲ ਦੇ ਫੁੱਲ, ਪੈਂਤੀ ਮਹਾਂਪੁਰਖਾਂ ਦੇ ਬੋਲ, ਜਿਵੇਂ ਡੱਡੂ ਉਸ ਪਾਣੀ ਵਿੱਚ ਜੰਮਿਆ ਜਿਸ ਪਾਣੀ ਵਿੱਚ ਕਮਲ ਦਾ ਫੁੱਲ ਖਿੜਿਆ ਸੀ, ਪਰ ਉਹ ਕਾਈ ਤੇ ਜਾਲਾ ਖਾ ਕੇ ਆਪਣੀ ਜ਼ਿੰਦਗੀ ਬਸਰ ਕਰ ਦਿੱਤੀ। ਦੇਖੀ ਕਦੇ ਤੂੰ ਵੀ ਆ ਦੁਨੀਆ ਦੇ ਰੰਗ ਤਮਾਸ਼ੇ, ਆ ਦੁਨੀਆ ਦੇ ਗੰਦ ਮੰਦ, ਨਿੰਦਿਆ ਚੁਗਲੀ ਦੇ ਕਾਈ ਤੇ ਜਾਲੇ ਨਾ ਖਾਂਦਾ ਰਵੀਂ। ਕਦੇ ਇਸ ਕਮਲ ਫੁੱਲ ਸ਼ਬਦ ਤੋਂ ਵਾਂਝਾ ਹੋ ਕੇ ਆਪਣੀ ਜ਼ਿੰਦਗੀ ਵਿਅਰਥ ਨਾ ਗਵਾ, ਵਿਅਰਥ ਨਾ ਗਵਾ। ਪਿਆਰਿਓ, ਜਿਹੜੇ ਆ ਸੰਤ ਸਮਾਗਮ ਨੇ ਨਾ, ਆ ਜਿਹੜੀਆਂ ਸਤ ਸੰਗਤ ਦੀਆਂ ਘੜੀਆਂ ਨੇ, ਇਹਨਾਂ ਦਾ ਕੋਈ ਮਨੋਰਥ ਹੈ? ਐਵੇਂ ਨਾ ਇਹਨਾਂ ਨੂੰ ਸਮਝ ਲਈਏ। ਭਾਈ ਸਾਹਿਬ ਨੇ ਕਿਹਾ ਨਾ, ਚੰਦਨ ਵਾਸ ਨਿਵਾਸ ਪਤ ਸਭ ਚੰਦਨ ਹੋਵੈ। ਚੰਦਨ ਵਿੱਚ ਖੂਬੀ ਹੈ, ਉਹ ਆਪਣੇ ਕੋਲ ਵਾ ਨਿਵਾਸ ਕਰਨ ਵਾਲੇ ਸਾਰੀ ਬਨਸਪਤੀ ਵਿੱਚ ਆਪਣੇ ਵਰਗੀ ਸੁਗੰਧੀ ਭਰ ਦਿੰਦਾ ਹੈ। ਅਸ਼ਟ ਧਾਤ ਇੱਕ ਧਾਤ ਹੋਏ ਸੰਗ ਪਾਰਸ ਖੋਵੈ। ਪਾਰਸ ਵਿੱਚ ਇੱਕ ਖੂਬੀ ਹੈ, ਅੱਠਾਂ ਧਾਤਾਂ ਨੂੰ ਆਪਣੇ ਕੋਲ ਛੂਹਣ ਦੇ ਨਾਲ ਸੋਨਾ ਬਣਾ ਦਿੰਦਾ ਹੈ। ਨਦੀਆਂ ਨਾਲੇ ਬਾਹੜੇ ਮਿਲ ਗੰਗ ਗੰਗੋਵੈ। ਕਹਿੰਦੇ ਗੰਗਾ ਵਿੱਚ ਏਡੀ ਵੱਡੀ ਏਡੀ ਵੱਡੀ ਪਵਿੱਤਰ ਨਦੀ ਹੈ, ਕੋਈ ਵੀ ਭੈੜੇ ਤੋਂ ਭੈੜਾ, ਗੰਦੇ ਤੋਂ ਗੰਦਾ ਨਾਲਾ ਉਹਦੇ ਵਿੱਚ ਮਿਲ ਜਾਵੇ, ਗੰਗਾ ਦਾ ਰੂਪ ਹੋ ਜਾਂਦਾ ਹੈ। ਗੁਰੂ ਨਾਨਕ ਦੀ ਸੰਗਤ ਵਿੱਚ ਏਡੀ ਤਾਕਤ ਹੈ, ਭੈੜੇ ਤੋਂ ਭੈੜਾ, ਪਾਪੀ ਤੋਂ ਪਾਪੀ ਮਨੁੱਖ ਸੱਚੇ ਦਿਲੋਂ ਆ ਕੇ ਗੁਰੂ ਨਾਨਕ ਦੀ ਸੰਗਤ ਵਿੱਚ ਬੈਠ ਜਾਵੇ। ਭਾਈ ਸਾਹਿਬ ਕਹਿੰਦੇ ਪਤਤ ਉਧਾਰਨ ਸਾਧ ਸੰਗ ਪਾਪਾ ਮਲ ਧੋਵੈ। ਕਹਿੰਦੇ ਪਾਪੀ ਤੋਂ ਪਾਪੀ ਬੰਦੇ ਦਾ ਵੀ ਉਧਾਰ ਕਰਨ ਦੀ ਸਮਰੱਥ ਹੈ ਗੁਰੂ ਨਾਨਕ ਦੀ ਸੰਗਤ ਵਿੱਚ। ਪਰ ਬਸ਼ਰਤ ਹੈ, ਜਦੋਂ ਗੁਰੂ ਨਾਨਕ ਦੀ ਸੰਗਤ ਵਿੱਚ ਆਉਣਾ ਨਾ, ਫਿਰ ਆਪਣੇ ਆਪ ਨੂੰ ਇਉਂ ਨਿਰਮਲ ਕਰਨਾ। ਕਿਉਂ ਕਰਨਾ ਹੈ? ਇੱਕ ਗੱਲ ਦਾ ਖਿਆਲ ਕਰਿਓ, ਗੁਰੂ ਨਾਨਕ ਦੇ ਘਰ ਦੀ ਸੰਗਤ ਵਿੱਚ ਆ ਕੇ, ਇੱਥੇ ਆ ਕੇ ਕਦੇ ਨਿਰਾਸ਼ਾ ਨਹੀਂ ਹੋਣਾ। ਦੁਨੀਆ ਤੇ ਆ ਕੇ ਤੁਹਾਡੇ ਅੰਦਰ ਜਗ ਤੱਕ ਹੋ ਸਕਦੀ ਹੈ ਵੀ ਖੌਰੇ ਗੱਲ ਬਣੇ ਕਿ ਨਾ ਬਣੇ, ਖੌਰੇ ਗੱਲ ਬਣੇ ਕਿ ਨਾ ਬਣੇ। ਇੱਥੇ ਆ ਕੇ ਤੇ ਇਸ ਮਾਲਕ ਦਾ ਬਿਰਦ ਹੈ। ਗੁਰਬਾਣੀ ਮੋਹਰ ਲਾਉਂਦੀ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਜਿਹੜਾ ਇਹਦੀ ਸ਼ਰਨ ਆ ਗਿਆ ਉਹਨੂੰ ਕੰਠ ਲਾਉਂਦਾ ਹੈ, ਪਰ ਲਾਵੇਗਾ ਕਦੋਂ? ਜਦੋਂ ਤੂੰ ਇਸ ਮਾਲਕ ਦੇ ਦਰ ਤੇ ਢਹਿ ਪਵੇਂਗਾ। ਆਇਆ ਕਰ, ਆ ਜਿਹੜੀਆਂ ਸਤ ਸੰਗਤ ਦੀਆਂ ਘੜੀਆਂ ਨੇ ਨਾ, ਇੱਥੇ ਆ, ਇਸ ਸੰਗਤ ਵਿੱਚ ਆ ਕੇ ਚੰਗੇ ਗੁਣ ਗ੍ਰਹਿਣ ਕਰ, ਪਰ ਆਪਣੀ ਬਿਰਤੀ ਡੱਡੂ ਵਾਲੀ ਨਹੀਂ, ਆਪਣੀ ਬਿਰਤੀ ਬਿਰਤੀ ਭੌਰੇ ਵਾਲੀ ਬਣਾ। ਜਿਵੇਂ ਉਹ ਕਮਲ ਦੇ ਫੁੱਲ ਦਾ ਰਸ ਚੂਸਦਾ ਨਾ, ਤੂੰ ਵੀ ਸਤਿਗੁਰ ਦੇ ਸ਼ਬਦ ਦਾ ਰਸ ਚੂਸਿਆ ਕਰ, ਇਹ ਸ਼ਬਦ ਦਾ ਅਭਿਆਸ ਕਰਿਆ ਕਰ, ਇਹ ਬਾਣੀ ਦੇ ਸ਼ਬਦ ਨੂੰ ਆਪਣੇ ਅੰਦਰ ਵਸਾਇਆ ਕਰ। ਬਾਬਾ ਜੀ, ਬਾਬਾ ਗੁਰਚਰਨ ਸਿੰਘ ਜੀ, ਜਦੋਂ ਅਸੀਂ Nanaksar ਤੋਂ ਚੱਲੇ ਆ, ਕਿਉਂਕਿ ਮਹਾਂਪੁਰਖਾਂ ਦਾ ਜਿਹੜਾ ਨਜ਼ਰੀਆ ਹੁੰਦਾ ਨਾ, ਉਹ ਹੁੰਦਾ ਹੈ ਕਿ ਐਸਾ ਕੋਈ ਸਬੱਬ ਬਣੇ ਜਿਹਦੇ ਨਾਲ ਸੰਗਤ ਅਧਿਆਤਮਿਕ ਦਾ ਲਾਹਾ ਲਵੇ। ਤੁਹਾਡੇ ਸਮਾਗਮ ਦੀ ਗੱਲ ਚੱਲੀ ਵੀ ਅਗਲੇ ਸਾਲ ਤੋਂ ਇਹਨੂੰ ਆਪਾਂ ਕਿਸੇ ਖੁੱਲੇ ਪੰਡਾਲ ਵਿੱਚ ਕਰੀਏ ਜਿੱਥੇ ਦੋ ਦਿਨ ਦਾ ਸੰਗਤ ਲਾਹਾ ਲੈ ਲਵੇ, ਕਿਉਂਕਿ ਸਤਪੁਰਖਾਂ ਦੀ ਡਿਊਟੀ ਲੱਗੀ ਹੁੰਦੀ ਹੈ ਹੋਕਾ ਦੇਣ ਦੀ। ਗੁਰੂ ਨਾਨਕ ਦੇ ਘਰ ਦਾ ਹੋਕਾ ਦੇਣਾ, ਭਾਈ ਜਾਗਦੇ ਰਹੋ, ਜਿਵੇਂ ਚੌਕੀਦਾਰ ਦਾ ਕੰਮ ਹੈ ਨਾ, ਸਾਰੀ ਰਾਤ ਤੁਹਾਡੀ ਗਲੀ ਵਿੱਚ ਸੋਟੀ ਮਾਰਦੇ ਰਹਿਣਾ, ਭਾਈ ਜਾਗਦੇ ਰਹੋ, ਭਾਈ ਜਾਗਦੇ ਰਹੋ, ਭਾਈ ਜਾਗਦੇ ਰਹੋ। ਤੇ ਜਿਹੜੇ ਰੱਬ ਦੇ ਪਿਆਰੇ ਮਹਾਂਪੁਰਖ ਨੇ, ਉਹ ਗੁਰੂ ਨਾਨਕ ਦੇ ਘਰ ਦੇ ਚੌਕੀਦਾਰ ਨੇ, ਉਹਨਾਂ ਦਾ ਕੰਮ ਹੈ ਤੁਹਾਨੂੰ ਜਗਾਉਣਾ, ਭਾਈ ਨਹੀਂ, ਇਹ ਮਨੁੱਖਾ ਜਨਮ ਹੈ, ਇਹ ਦੇਹੀ ਬੜੇ ਭਾਗਾਂ ਨਾਲ ਮਿਲੀ ਹੈ, ਇਹਦਾ ਲਾਹਾ ਲਓ। ਸਾਡੇ ਵੱਡੇ Nanaksar ਦੇ ਪੁਰਾਤਨ ਮਹਾਂਪੁਰਖ ਗੱਲ ਸੁਣਾਉਂਦੇ ਸਨ, ਕਹਿੰਦੇ ਕੋਈ ਰੱਬ ਦਾ ਪਿਆਰਾ ਕਿਸੇ ਦੁਕਾਨ ਤੇ ਖੜ ਗਿਆ ਜਾ ਕੇ, ਤੇ ਉਹਨੇ ਸੋਚਿਆ ਦੁਕਾਨਦਾਰ ਨੇ ਵੀ ਇਹ ਕੋਈ ਉਹ ਮੰਗਣ ਵਾਲਾ ਹੋਣਾ ਹੈ, ਆਪਣੇ ਨੌਕਰ ਨੂੰ ਕਹਿੰਦਾ ਪੁੱਛ ਵੀ ਕੀ ਚਾਹੀਦਾ। ਉਹਨੇ ਪੁੱਛਿਆ ਮਹਾਤਮਾ ਕੀ ਚਾਹੀਦਾ? ਕਹਿਣ ਲੱਗਾ ਤੇਰੀ ਸੇਠ ਤੋਂ ਇੱਕ ਘੜੀ ਦਾ ਸਮਾਂ ਚਾਹੀਦਾ। ਉਹ ਕਹਿਣ ਲੱਗਿਆ ਜੀ, ਉਹ ਕਹਿੰਦਾ ਮੈਂ ਲੈਣਾ ਨਹੀਂ ਇੱਕ ਘੜੀ ਦਾ ਸਮਾਂ। ਕਹਿੰਦਾ ਤੈਨੂੰ ਨਹੀਂ ਪਤਾ ਮੇਰੇ ਕੋਲ ਤੇ ਸਿਰ ਖੁਰਕਣ ਦਾ ਟਾਈਮ ਨਹੀਂ, ਇੱਕ ਘੜੀ ਕਿੱਥੋਂ ਇਹਦੇ ਨਾਲ ਬਹਿ ਜਾ। ਉਹ ਫਿਰ ਖਲੋਤਾ ਰਿਹਾ ਰੱਬ ਦਾ ਪਿਆਰਾ, ਉਹ ਆਪਣੇ ਦੁਕਾਨ ਤੇ ਫਿਰ ਰਾਸ਼ਨ ਤੋਲਣ ਲੱਗ ਗਿਆ, ਕਰਿਆਨੇ ਦਾ ਸਟੋਰ ਸੀ। ਫਿਰ ਦੇਖਿਆ ਕੋਈ ਘੰਟੇ ਡੇਢ ਘੰਟੇ ਬਾਅਦ ਨਿਗਾਹ ਪਈ, ਫਿਰ ਖਲੋਤਾ। ਕਹਿਣ ਲੱਗਾ ਪੁੱਛ ਇਹਨੂੰ ਖੜਾ ਜਾਂਦਾ ਨਹੀਂ, ਕੀ ਚਾਹੀਦਾ? ਕਹਿਣ ਲੱਗਿਆ ਘੜੀ ਦਾ ਸਮਾਂ ਚਾਹੀਦਾ। ਉਹ ਕਹਿਣ ਲੱਗਾ ਮੇਰੇ ਕੋਲ ਸਿਰ ਖੁਰਕਣ ਦਾ ਟਾਈਮ ਨਹੀਂ, ਭਜਾ ਦੇ ਇਹਨੂੰ। ਜਦੋਂ ਤੀਜੀ ਚੌਥੀ ਵਾਰ ਸ਼ਾਮਾਂ ਪੈ ਗਈਆਂ ਨਾ, ਤੇ ਕਹਿਣ ਲੱਗੇ ਉਹ ਮਹਾਤਮਾ ਨੇ ਜਾ ਕੇ ਨਾ ਦੁਕਾਨਦਾਰ ਦੀ ਬਾਂਹ ਫੜ ਲਈ। ਉਹ ਕਹਿਣ ਲੱਗਿਆ ਸੇਠਾ, ਜਿੱਦਣ ਜੰਮ ਆ ਗਏ ਨਾ, ਉਹਨਾਂ ਨੂੰ ਵੀ ਐਂ ਕਹਵੇਂਗਾ ਜਿਵੇਂ ਮੈਨੂੰ ਜਵਾਬ ਦਿੰਦਾ, ਮੇਰੇ ਕੋਲ ਸਿਰ ਖੁਰਕਣ ਦਾ ਟਾਈਮ ਨਹੀਂ, ਮੈਂ ਨਹੀਂ ਜਾ ਸਕਦਾ। ਕਹਿਣ ਲੱਗਿਆ ਨਹੀਂ। ਕਹਿਣ ਲੱਗਿਆ ਬਸ ਆਹੀ ਸਮਝਾਉਣਾ ਆ, ਸਾਰਾ ਦਿਨ ਇਹਦੇ ਵਿੱਚ ਨਾ ਕੱਢ ਦਿਆ ਕਰ, ਚੌਵੀ ਘੰਟੇ ਰੱਬ ਦਾ ਨਾਮ ਹੀ ਲਿਆ ਕਰ। ਆਖੋ ਸਤਨਾਮ। ਸਾਧੂਆਂ ਦਾ ਕੰਮ ਇਹ ਹੁੰਦਾ ਤੁਹਾਨੂੰ ਜਗਾਉਣਾ। ਤੇ ਮਹਾਂਪੁਰਖਾਂ ਦਾ ਮਨ 'ਚ ਫੁਰਨਾ ਬਣਿਆ ਰਸਤੇ 'ਚ ਆਉਂਦੇ ਆ ਵੀ ਇਹ ਜਗਾਉਣ ਦਾ ਕੰਮ ਹੋਰ ਵਧਾਈਏ। ਦੋ ਦਿਨ ਵੱਧ ਤੋਂ ਵੱਧ ਜਿਤਨਾ ਵੀ ਰੱਬ ਦੇ ਘਰ ਦਾ ਬਾਣੀ ਦਾ ਉਪਦੇਸ਼, ਗੁਰੂ ਨਾਨਕ ਦੇ ਘਰ ਦੀਆਂ ਗੁਰਮਤਿ ਦੀਆਂ ਵਿਚਾਰਾਂ, ਜਿਹਦੇ ਨਾਲ ਕੋਈ ਐਸਾ ਬਚਨ ਜੋ ਸਾਡੇ ਹਿਰਦੇ ਰੂਪੀ ਘਰ ਵਿੱਚ ਛੇਕ ਕਰ ਜਾਵੇ, ਜਿਹਦਾ ਕਰਕੇ ਸਾਡਾ ਹੋਰ ਮਾਲਕ ਦੇ ਨਾਲ ਪਿਆਰ ਪੈ ਜਾਵੇ। ਤਾਂ ਪਿਆਰਿਓ, ਇਸ ਮਨੁੱਖਾ ਜਨਮ ਨੂੰ ਪਾ ਕਰਕੇ ਯਤਨ ਕਰੀਏ। ਯਤਨ ਤੇ ਕਰਨਾ ਪੈਣਾ। ਸਤਿਗੁਰੂ ਨੇ ਕਿਹਾ, ਕਰੋ ਯਤਨ ਜੇ ਹੋਏ ਮਿਹਰਬਾਨਾ। ਐ ਭਾਈ, ਤੂੰ ਯਤਨ ਕਰ, ਉਹ ਤੇਰੇ ਤੇ ਮਿਹਰਬਾਨ ਹੋ ਜਾਵੇ। ਦੁਨੀਆ ਤੇ ਸਾਰੇ ਸੰਸਾਰੀ ਕੰਮਾਂ ਵਾਸਤੇ ਯਤਨ ਕਰਦੇ ਆ ਤੇ ਮਾਲਕ ਵਾਲੇ ਪਾਸੇ ਯਤਨ ਕਰੀਏ। ਇਹ ਯਤਨ ਕਰਨ ਦੇ ਜ਼ਰੀਏ ਨੇ ਪਾਠ ਕਰਾਉਣੇ, ਸੰਗਤ ਕਰਨੀ, ਲੰਗਰ ਲਾਉਣੇ, ਇਹ ਯਤਨ ਨੇ। ਪਰ ਇਹਨਾਂ ਯਤਨਾਂ ਵਿੱਚ ਜਦੋਂ ਅਸੀਂ ਆਪਣੀ ਸ਼ਰਧਾ, ਆਪਣਾ ਅਕੀਦਾ, ਆਪਣਾ ਵਿਸ਼ਵਾਸ ਪਾਵਾਂਗੇ ਨਾ, ਇਹ ਯਤਨ ਸਫਲੇ ਹੋ ਜਾਂਦੇ ਨੇ। ਸਤਿਗੁਰੂ ਕਿਰਪਾ ਕਰੇ। ਇਹ ਜੋ ਤੁਸੀਂ ਹਰ ਸਾਲ ਪਿਆਰ ਦਿਖਾਉਂਦੇ ਹੋ, ਇਸ ਪਿਆਰ ਨੂੰ ਸਤਿਗੁਰੂ ਹੋਰ ਬਰਕਤਾਂ ਪਾਉਣ। ਅਸੀਂ ਵੱਧ ਚੜ੍ਹ ਕੇ ਇਸ ਸਮਾਗਮ ਸਤ ਸੰਗਤ ਵਿੱਚ, ਕਿਉਂਕਿ ਇਹ ਨਹੀਂ ਵੀ ਇੱਕ ਫਾਰਮੈਲਿਟੀ ਤੌਰ ਤੇ ਨਹੀਂ, ਅਸੀਂ ਇਹਨੂੰ ਸਤ ਸੰਗਤ ਵਿੱਚ ਲੈ ਕੇ ਆਈਏ। ਹੋਰ ਗੁਣੀ ਗਿਆਨੀ ਮਹਾਂਪੁਰਖ ਕੀਰਤਨੀਏ ਆਉਣ, ਜਿਨ੍ਹਾਂ ਦੇ ਬੋਲ, ਜਿਨ੍ਹਾਂ ਦੇ ਪਿਆਰੇ ਬਚਨ ਸਾਡੇ ਹਿਰਦੇ ਰੂਪੀ ਘਰ ਵਿੱਚ ਬੈਠ ਜਾਣ, ਉਹ ਸ਼ਬਦ ਸਾਡੇ ਹਿਰਦੇ ਰੂਪੀ ਘਰ ਵਿੱਚ ਛੇਕ ਕਰ ਜਾਣ, ਜਿਨ੍ਹਾਂ ਦੇ ਨਾਲ ਸਾਡੇ ਜੀਵਨ ਦਾ ਕੋਈ ਮਨੋਰਥ ਬਣ ਜਾਵੇ। ਕਿਉਂਕਿ ਜਿਹੜੀ ਸੰਗਤ ਹੈ, ਸਾਹਿਬਾਂ ਨੇ ਬੜੇ ਪਿਆਰੇ ਬਚਨ ਕਹੇ ਨੇ, ਬਗੁਲਾ ਕਾਗ ਨੀਚ ਕੀ ਸੰਗਤ ਜਾਏ ਕਰੰਗ ਬਿਖੂ ਮੁਖ ਲਾਈਐ। ਕਹਿੰਦੇ ਵਾਹਿਗੁਰੂ ਜੀ, ਸਾਡੀ ਬਿਰਤੀ ਬਗਲਿਆਂ ਵਾਲੀ ਹੈ, ਅਸੀਂ ਬਗਲਿਆਂ ਵਾਲੀ ਬਿਰਤੀ ਵਿੱਚ ਬਗਲਿਆਂ ਨਾਲ ਮਿਲ ਕੇ ਜਾਏ ਕਰੰਗ ਬਿਖੂ ਮੁਖ ਲਾਈਐ, ਅਸੀਂ ਤੇ ਕਰੰਗਾਂ ਵਿੱਚ ਆਪਣੀਆਂ ਚੁੰਝਾਂ ਮਾਰੀ ਜਾਂਦੇ ਹਾਂ। ਭਾਵ ਨਿੰਦਿਆ, ਚੁਗਲੀ, ਈਰਖਾ ਵਿੱਚ ਚੁੰਝਾਂ ਮਾਰੀ ਜਾਂਦੇ ਹਾਂ। ਨਾਨਕ ਮੇਲ ਮੇਲ ਪ੍ਰਭ ਸੰਗਤ ਮਿਲ ਸੰਗਤ ਹੰਸ ਕਰਾਈਐ। ਸਾਨੂੰ ਹੰਸਾਂ ਵਾਲੀ ਸੰਗਤ ਦੇ, ਅਸੀਂ ਤੇਰੇ ਸ਼ਬਦ ਰੂਪੀ ਮੋਤੀਆਂ ਨੂੰ ਚੁਗਣਾ ਸ਼ੁਰੂ ਕਰ ਦਈਏ। ਆਖੋ ਸਤਨਾਮ। ਤੇ ਤਾਂਹੀਓ ਸਿੱਖ ਰੋਜ਼ ਅਰਦਾਸ ਕਰਦੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਆਪਾਂ ਵੀ ਸਾਰੇ ਝੋਲੀ ਅੱਡ ਕੇ ਅਰਦਾਸ ਕਰੀਏ, ਸਾਨੂੰ ਵੀ ਇਹੋ ਜਿਹੇ ਪਿਆਰੇ ਮਹਾਂਪੁਰਖ ਮੇਲ ਜਿਨ੍ਹਾਂ ਮਿਲਿਆ ਵਾਹਿਗੁਰੂ ਤੇਰਾ ਨਾਮ ਚਿੱਤ ਆਵੇ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ, ਹਉ ਢੁੰਢੇਂਦੀ ਜਗ ਸਵਾਇਆ ਜਨ ਨਾਨਕ ਵਿਰਲੇ ਕੇਈ। ਹੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਹਰ ਗੁਰਦੁਆਰੇ ਸਾਡੇ, ਹਰ ਹਰਮੰਦਰ ਸਾਹਿਬ, ਅਨੰਦਪੁਰ ਸਾਹਿਬ, ਹਜੂਰ ਸਾਹਿਬ, ਕੈਨੇਡਾ, ਅਮਰੀਕਾ, ਜਿੱਥੇ ਵੀ ਗੁਰੂ ਘਰ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਹਰ ਸਿੱਖ ਭਾਵੇਂ ਉਹ ਕਿਸੇ ਵੀ ਸੰਪਰਦਾ ਦਾ, ਕਿਸੇ ਵੀ ਕਮੇਟੀ ਦਾ, ਹਰ ਭਾਈ ਇੱਕੋ ਅਰਦਾਸ ਕਰਦਾ, ਅਰਦਾਸ ਕਰਦਾ, ਇਹ ਗੱਲ ਜ਼ਰੂਰ ਕਹਿੰਦਾ, ਵਾਹਿਗੁਰੂ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਆਪਾਂ ਵੀ ਅਰਦਾਸ ਕਰੀਏ, ਵਾਹਿਗੁਰੂ ਦਿਨ ਵਿੱਚ ਇਹੋ ਜਿਹਾ ਪਿਆਰਾ ਜ਼ਰੂਰ ਮੇਲਿਆ ਕਰ ਜਿਹੜੇ ਪਿਆਰੇ ਮਿਲਣ ਕਰਕੇ ਸਾਨੂੰ ਤੇਰਾ ਨਾਮ, ਤੇਰੀ ਬਾਣੀ ਚਿੱਤ ਆਵੇ। ਆਖੋ ਸਤਨਾਮ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ
ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ
ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ
ਨਾਮ ਚਿੱਤ ਆਵੇ
ਜੀ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ
ਮਿਲਿਆ ਤੇਰਾ ਨਾਮ ਚਿੱਤ ਆਵੇ,
ਉਹ ਮੇਲੀ ਉਹਨਾਂ ਪਿਆਰਿਆਂ
ਜਪੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਜਪੋ ਜੀ ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ
ਤੇਰਾ ਨਾਮ ਚਿੱਤ ਆਵੇ, ਨਾਮ ਚਿੱਤ ਆਵੇ,
ਉਹ ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ
ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ।
ਅੱਜ ਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ ਮੋਹਿ ਮਾਰਗ ਦਿਖਲਾਵੇ। ਰੱਬ ਦਾ ਰਸਤਾ ਦਿਖਾਉਣ ਵਾਲਾ ਜ਼ਰੂਰ ਕੋਈ ਜ਼ਿੰਦਗੀ ਚ ਆਵੇ, ਇਹ ਅਰਦਾਸ ਜ਼ਰੂਰ ਕਰਿਆ ਕਰੋ। ਗੁਰੂ ਕਿਰਪਾ ਕਰੇ।
ਤੁਹਾਡਾ ਸਾਰੀਆਂ ਸੰਗਤਾਂ ਦਾ ਇਹ ਕੀਤਾ ਸਮਾਗਮ ਸਤਿਗੁਰੂ ਸਫਲਾ ਕਰਨ, ਮਿਹਰ ਕਰਨ। ਜਿਸ ਤਰ੍ਹਾਂ ਸਤਪੁਰਖਾਂ ਨੇ, ਮਹਾਂਪੁਰਖਾਂ ਨੇ ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਦੇ ਇਹ ਮਨ ਦਾ ਫੁਰਨਾ ਬਣਿਆ, ਕਿਉਂਕਿ ਜਦੋਂ ਮਹਾਂਪੁਰਖਾਂ ਦੇ ਮਨ ਦਾ ਫੁਰਨਾ ਬਣ ਜਾਵੇ ਫਿਰ ਗੁਰੂ ਆਪੇ ਕਿਰਪਾ ਕਰ ਦਿੰਦਾ ਹੈ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਵਾਹਿਗੁਰੂ ਉਹਨਾਂ ਦੇ ਕਾਰਜ ਆਪੇ ਸਵਾਰਦਾ ਜਿਹੜੇ ਰੱਬ ਦੀ ਬੰਦਗੀ ਕਰਦੇ ਨੇ। ਅਗਲੇ ਸਾਲ ਤੋਂ ਵਾਹਿਗੁਰੂ ਕਿਰਪਾ ਕਰਨ ਇਹ ਚੜ੍ਹਦੀ ਕਲਾ ਦਾ ਸਮਾਗਮ ਹੋਵੇ। ਦਾਸ ਆਪਣੇ ਵੱਲੋਂ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸੰਪਰਦਾਇ Nanaksar ਕਲੇਰਾਂ ਤੋਂ ਬਾਬਾ ਜੀ ਮਹਾਂਪੁਰਖ ਬਾਬਾ ਗੁਰਚਰਨ ਸਿੰਘ ਜੀ ਵੱਲੋਂ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਜਿਨ੍ਹਾਂ ਨੇ ਤਰਸ ਕਰਕੇ ਸਾਨੂੰ ਸਾਰਿਆਂ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਆਪਣੇ ਗੀਤ, ਆਪਣੇ ਗੁਣ ਗਾਉਣ ਦਾ ਬਲ ਬਖਸ਼ਿਆ। ਔਰ ਨਾਨਕਸਰ ਤੋਂ ਬਾਬਾ ਜੀ ਨਾਲ ਅਸੀਂ ਸਾਰੇ ਸੇਵਾਦਾਰ, ਕਿਉਂਕਿ ਸਾਡੇ ਵੱਡੇ ਮਹਾਂਪੁਰਖ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਔਰ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਜਿਨ੍ਹਾਂ ਤੋਂ ਭਰੋਸਾ ਹੈ ਬਾਬਾ ਗੁਰਚਰਨ ਸਿੰਘ ਜੀ। ਅਸੀਂ ਸਾਰੇ ਇਹਨਾਂ ਦੇ ਸਹਿਯੋਗੀ ਸੇਵਾਦਾਰ ਸਾਥੀ ਹਾਂ, ਜਥੇ ਦੇ ਸਿੰਘ ਹਾਂ। ਔਰ ਗੁਰੂ ਕਿਰਪਾ ਕਰੇ ਜੋ ਮਹਾਂਪੁਰਖਾਂ ਦੇ ਮਨ ਦੇ ਬਲਬਲੇ ਨੇ ਉਹਨਾਂ ਦੇ ਅਨੁਸਾਰ ਸਤਿਗੁਰੂ ਅੱਗੇ ਤੋਂ ਸੇਵਾ ਲੈਣ। ਇਤਨੀ ਕੀਰਤਨ ਦੀ ਹਾਜ਼ਰੀ, ਗੁਰਮਤਿ ਵਿਚਾਰਾਂ ਦੀ ਹਾਜ਼ਰੀ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਹਰ ਜਸ ਦੀ ਪੌੜੀ ਲਾ ਕੇ ਸਮਾਪਤੀ ਕਰੀਏ। ਹਰ ਜਸ ਗਾਇਓ
ਸੰਤ ਜਨਾ
ਮਿਲ, ਹਰ ਜਸ ਗਾਇਓ ਸੰਤ ਜਨਾ,
ਹਰ ਜਸ ਗਾਇਓ ਸੰਤ ਜਨਾ, ਹਰ ਜਸ ਗਾਇਓ ਸੰਤ ਜਨਾ।
ਕੋਟ ਜਨਮ ਕੇ ਦੁੱਖ ਗਵਾਇਓ,
ਜੋ ਜਨਮ ਕੇ ਦੁਖ ਗਵਾਇਓ,
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ,
ਗੁਰ ਪ੍ਰਸਾਦ ਨਾਨਕ ਮਤ ਪਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ। ਮਿਲ ਹਰ ਗਾਇਓ ਸੰਤ ਜਨਾ,
ਹਰ ਜਸ ਗਾਇਓ ਮਿਲ ਹਰ ਜਸ
ਗਾਇਓ ਸੰਤ ਜਨਾ। ਮਿਲ
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸਰਾ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਉਜਲੇ ਨਾ।
ਪੌੜੀ। ਸੱਚ ਸਚਾ ਸਤਿਗੁਰ ਅਮਰਾ, ਜਿਸ ਅੰਦਰ ਹਰ ਉਰ ਧਾਰਿਆ। ਸੱਚ ਸੱਚਾ ਸਤਿਗੁਰ ਪੁਰਖ ਹੈ, ਜਿਨ ਕਾਮ ਕ੍ਰੋਧ ਬਿਖ ਮਾਰਿਆ। ਜਨ ਡਿਠਾ ਪੂਰਾ ਸਤਿਗੁਰੂ, ਤਾਂ ਅੰਦਰੋਂ ਮਨ ਸੰਧਾਰਿਆ। ਬਲਿਹਾਰੀ ਗੁਰ ਆਪਣਾ, ਸਦਾ ਸਦਾ ਕਮ ਵਾਰਿਆ। ਗੁਰਮੁਖ ਜੇਤਾ ਮਨਮੁਖ ਹਾਰਿਆ।
ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਸ੍ਰੀ ਹੇ ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾਲਤਾ, ਦਿਆਲਤਾ, ਮਿਹਰ ਦਾ ਸਦਕਾ ਗਰੀਬ ਨਵਾਜ ਪਾਤਸ਼ਾਹ ਜੀ ਆਪ ਜੀ ਕੇ ਹਜੂਰ ਸ਼ਾਮਾਂ ਦੇ ਦੀਵਾਨ ਸਜੇ। ਸਜੇ ਦੀਵਾਨਾਂ ਵਿੱਚ ਗਰੀਬ ਨਵਾਜ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ, ਆਪ ਜੀ ਕੇ ਹਜੂਰ ਕਥਾ ਕੀਰਤਨ ਜੀ ਕੀ ਅਰਦਾਸ। ਗਰੀਬ ਨਵਾਜ ਪਾਤਸ਼ਾਹ ਜੀ ਆਪ ਜੀ ਦੀ ਹਾਜ਼ਰੀ ਭਰਦਿਆਂ, ਕੀਰਤਨ ਕਰਦਿਆਂ, ਮਹਾਂਪੁਰਖਾਂ ਕੋਲੋਂ ਗੁਰਮਤਿ ਵਿਚਾਰਾਂ ਗਰੀਬ ਨਵਾਜ ਪਾਤਸ਼ਾਹ ਜੀ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਜਾਂਦੀਆਂ, ਆਪ ਜੀ ਨੇ ਕਿਰਪਾ ਕਰਕੇ ਬਖਸ਼ ਲੈਣਾ, ਅੱਗੇ ਤੋਂ ਸੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਤੇ ਉਦਮ ਬਖਸ਼ਣਾ, ਆਈਆਂ ਸੰਗਤਾਂ ਦੀ ਹਾਜ਼ਰੀ ਆਪਣੇ ਦਰ ਪ੍ਰਵਾਨ ਕਰਨੀ, ਆਪਣੇ ਦਰੋਂ ਘਰੋਂ ਨਾਮ ਦਾਨ ਦੀ ਬਖਸ਼ਿਸ਼, ਗੁਰਸਿੱਖੀ ਜੀਵਨ ਅੰਮ੍ਰਿਤ ਵੇਲਾ ਬਾਣੀ ਬਾਣਾ ਨਿਤਨੇਮ ਦੀਆਂ ਦਾਤਾਂ ਬਖਸ਼ਣੀਆਂ। ਗਰੀਬ ਨਵਾਜ ਪਾਤਸ਼ਾਹ ਜੀ ਮਿਹਰਾਂ ਕਰਨੀਆਂ, ਆਪ ਜੀ ਕਰੋ ਕਿਰਪਾ, ਆਈਆਂ ਸੰਗਤਾਂ ਦੀ ਹਾਜ਼ਰੀ ਆਪਣੇ ਦਰ ਪ੍ਰਵਾਨ ਕਰੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।